ਅੱਜ ਸੱਤਵਾਂ ਦਿਨ ਹੋ ਗਿਆ ਹੜਤਾਲ ਚੱਲਦੀ ਨੂੰ, ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂੰ ਨਹੀਂ ਸਰਕੀ ਹੈਗੀ। ਬੜੇ ਅਫਸੋਸ ਦੀ ਗੱਲ ਆ ਕਿ ਸਾਨੂੰ ਰਾਤੀ ਪਤਾ ਲੱਗਿਆ ਸਾਡੇ ਜੁਆਇੰਟ ਕਮਿਸ਼ਨਰ ਦੀ ਬਦਲੀ ਹੋ ਗਈ ਆ। ਦੇਖੋ, ਫਗਵਾੜੇ ਮੈਨੂੰ ਲੱਗਦਾ ਅਫਸਰ ਲੱਗਣ ਨੂੰ ਤਿਆਰ ਹੀ ਹੈ ਨਹੀਂ, ਮੈਨੂੰ ਤਾਂ ਲੱਗਦਾ ਕੋਈ ਵੀ। ਜਾਂ ਤਾਂ ਜਿਹੜੇ ਇੱਥੇ ਅਫਸਰ ਬੈਠੇ ਆ ਗੂੰਗੇ ਬੋਲੇ ਬਹਿਰੇ ਆ, ਜਿਹਨਾਂ ਨੂੰ ਸੁਣਦਾ ਕੱਖ ਨਹੀਂ ਸਾਡਾ। ਐਨੇ ਸਪੀਕਰ ਸਾਡੇ ਲੋਕੀ ਰੌਲਾ ਪਾਉਂਦੇ ਆ, ਐਨੇ ਮੁਲਾਜ਼ਮ ਧੁੱਪ 'ਚ ਮਰਨ ਦੇ ਆ, ਆਪ ਅੰਦਰ ਏਸੀਆਂ 'ਚ ਬੈਠੇ ਲੱਖ ਲੱਖ ਡੇਢ ਲੱਖ ਤਨਖਾਹ ਲੈ ਕੇ ਪੱਕੇ ਹੋ ਕੇ ਬੈਠੇ, ਪਰ ਸਾਡੇ ਵਾਰੀ ਜਦੋਂ ਜੋ ਸਾਡੀ ਵਾਰੀ ਆਉਂਦੀ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ, ਉਦੋਂ ਇਹਨਾਂ ਨੂੰ ਦੌਰਾ ਪੈਣ ਵੀ ਹਾਏ ਸਾਡੇ ਕੋਲ ਕੰਮ ਕਰਨਾ ਪੈਣਾ। ਕੱਲ੍ਹ ਸਾਡੇ ਐਲਓ ਸਾਹਿਬ ਬੈਠੇ ਸੀਗੇ, ਐਸਸੀ ਸਾਹਿਬ ਬੈਠੇ ਸੀ, ਉਹਨਾਂ ਨੂੰ ਜੁਆਇਨ ਕੋਈ ਨੇ ਕਿਹਾ ਤੁਸੀਂ ਕੰਮ ਕਰੋ, ਕਹਿੰਦੇ ਸਾਡੇ ਵੱਸ ਦਾ ਕੰਮ ਹੈ ਨਹੀਂ ਜੀ। ਇਹ ਕਿੱਥੇ ਦੀ ਗੱਲ ਇਹਨਾਂ ਦੀ, ਇਹ ਅਫਸਰਾਂ ਦੀ ਕਿਹੜੀ ਗੱਲ ਹੈਗੀ ਹੈ? ਜੇ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਿਹਨੇ ਆ? ਜੇ ਤੁਹਾਡੇ ਸੁਪਰਡੈਂਟ ਬਦਲ ਗਏ ਆ ਤਾਂ ਮੁਲਾਜ਼ਮਾਂ 'ਚ ਕੀ ਕਸੂਰ ਆ? ਸਾਡੇ ਕੱਚੇ ਮੁਲਾਜ਼ਮ ਉਹਨਾਂ ਦਾ ਕੀ ਕਸੂਰ ਹੈਗਾ ਵਾ? ਮਾਂ ਸਾਡੇ ਕੱਲ੍ਹ ਆਪਣੀ ਕੋਠੀ ਸੱਦਿਆ ਸੀ ਵੀ ਜੁਆਇਨ ਕਮਿਸ਼ਨਰ ਨਾਲ ਕੰਮ ਕਰੋ, ਉਹ ਰਾਤੀ ਦਸ ਵਜੇ ਪਤਾ ਲੱਗਾ ਉਹਨਾਂ ਦੀ ਬਦਲੀ ਹੋ ਗਈ। ਇਹਨਾਂ ਦੀ ਸਭ ਤੋਂ ਕਿਸਮਤ ਮਾੜੀ ਸਾਡੇ ਮੁਲਾਜ਼ਮਾਂ ਦੀ ਆ, ਇੰਨੀ ਬਦਕਿਸਮਤੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ, ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇੱਥੇ ਇਹ ਸੁਪਰਡੈਂਟ ਲਾਏ ਜਾਣ, ਕਮਿਸ਼ਨਰ ਲਾਇਆ ਜਾਵੇ, ਨਹੀਂ ਤਾਂ ਫਿਰ ਸ਼ੁੱਕਰ ਅੱਜ ਕੀ ਵਾਰ ਆ, ਮੰਗਲਵਾਰ, ਵੀਰਵਾਰ ਤੋਂ ਕੂੜੇ ਵਾਲੀ ਗੱਡੀਆਂ ਸਾਰੀਆਂ ਰੁਕ ਜਾਣੀਆਂ। ਇਹਦਾ ਜਿਹੜਾ ਹਰਜਾਨਾ ਭੁਗਤਣਾ ਪਊਗਾ ਉਹ ਪ੍ਰਸ਼ਾਸਨ ਨਗਰ ਨਿਗਮ ਫਗਵਾੜਾ ਭੁਗਤੇਗਾ। ਫਗਵਾੜਾ ਜਿਹੜੇ ਸਾਡੇ ਫਗਵਾੜਾ ਅਫਸਰਸ਼ਾਹੀ ਆ, ਉਹਨਾਂ ਦਾ ਮੁਰਦਾ ਉਹਨਾਂ ਦਾ ਪੁਤਲਾ ਫੂਕ ਕੇ ਉਹਨਾਂ ਦਾ ਮੁਰਦਾਬਾਦ ਕੀਤਾ ਵਾ। ਅਗਰ ਜੇ ਹੁਣ ਪੁਤਲਾ ਫੂਕਣ ਤੋਂ ਬਾਅਦ ਵੀ ਸ਼ਰਮ ਨਾ ਆਈ, ਫਿਰ ਇਹਨਾਂ ਵਾਸਤੇ ਜਿਹੜੇ ਸਾਡੇ ਅਫਸਰ ਆ ਇਹਨਾਂ ਵਾਸਤੇ ਡੁੱਬ ਕੇ ਮਰ ਜਾਣੇ ਦੀ ਗੱਲ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲਦ ਤੋਂ ਜਲਦ ਸਾਡੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ, ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਗਰ ਜੇ ਨਹੀਂ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਤਾਲ 'ਤੇ ਜਾਵਾਂਗੇ। ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ।